ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਠਿੰਡਾ ਦੇ ਜੋਗਰ ਪਾਰਕ ਦੀ ਝੀਲ ਦੇ ਵਿੱਚ ਇੱਕ 40 ਸਾਲਾ ਵਿਅਕਤੀ ਵੱਲੋਂ ਮਾਰੀ ਗਈ ਛਲਾਂਗ। ਸੂਚਨਾ ਮਿਲਣ ਤੇ ਸਮਾਜ ਸੇਵੀ ਸੰਸਥਾ ਸਹਾਰਾ ਜਨਸੇਵਾ, ਪੁਲਿਸ ਅਤੇ NDRF ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ। ਖਬਰ ਲਿਖੇ ਜਾਣ ਤੱਕ ਨੌਜਵਾਨ ਦੀ ਕੀਤੀ ਜਾ ਰਹੀ ਭਾਲ। ਜਾਣਕਾਰੀ ਮੁਤਾਬਕ ਬਠਿੰਡਾ ਜੋਗਰ ਪਾਰਕ ਦੇ ਵਿੱਚ ਸਥਿਤ ਝੀਲ ਨੰਬਰ 3 ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਅੱਜ ਦੁਪਹਿਰ 3 ਵਜੇ ਦੇ ਲਗਭਗ ਛਾਲ ਮਾਰ ਦਿੱਤੀ ਗਈ, ਜਿਸ ਦੀ ਸੂਚਨਾ ਤੁਰੰਤ ਸਮਾਜ ਸੇਵੀ ਸੰਸਥਾ ਸਹਾਰਾ ਜਨਸੇਵਾ ਨੂੰ ਦਿੱਤੀ ਗਈ ਅਤੇ ਥਾਣਾ ਥਰਮਲ ਦੀ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚਿਆ ਗਿਆ ਅਤੇ ਮੌਕੇ ਤੇ ਹੀ ਛਾਲ ਮਾਰਨ ਵਾਲੇ ਨੌਜਵਾਨ ਦੇ ਪਰਿਵਾਰਕ ਮੈਂਬਰ ਵੀ ਪਹੁੰਚ ਗਏ। ਦੱਸਿਆ ਜਾ ਰਿਹਾ ਹੈ ਕਿ ਛਾਲ ਮਾਰਨ ਵਾਲਾ ਵਿਅਕਤੀ ਮਾਨਸਿਕ ਤੌਰ ਤੇ ਪਰੇਸ਼ਾਨ ਸੀ ਅਤੇ ਗੈਸ ਵੈਲਡਿੰਗ ਦਾ ਕੰਮ ਕਰਦਾ ਸੀ, ਜੋ ਕਿ ਪੈਸਿਆਂ ਨੂੰ ਲੈ ਕੇ ਪਰੇਸ਼ਾਨ ਰਹਿੰਦਾ ਸੀ, ਜਿਸ ਦੇ ਚਲਦੇ ਉਸ ਵੱਲੋਂ ਇਹ ਕਦਮ ਚੁੱਕਿਆ ਦੱਸਿਆ ਜਾ ਰਿਹਾ ਹੈ। ਫਿਲਹਾਲ ਖਬਰ ਲਿਖੇ ਜਾਣ ਤੱਕ NDRF ਦੀਆਂ ਟੀਮਾਂ ਵੱਲੋਂ ਲਗਾਤਾਰ ਵਿਅਕਤੀ ਦੀ ਭਾਲ ਕੀਤੀ ਜਾ ਰਹੀ ਸੀ ਅਤੇ ਕਾਰਵਾਈ ਜਾਰੀ ਸੀ। ਪੂਰਾ ਮਾਮਲਾ ਦੇਖਦੇ ਹਾਂ ਇਸ ਖਬਰ ਦੇ ਵਿੱਚ।
ਕੀ ਕਰਦਾ ਸੀ ਇਹ?
ਇਹ ਗੈਸ ਵੈਲਡਿੰਗ ਦਾ ਕੰਮ ਕਰਦਾ ਸੀ, ਬਾਦੀ ਦੇ ਹਸਪਤਾਲ ਕੋਲ।
ਕਾਹਦਾ ਜੀ?
ਬਾਦੀ ਦੇ ਹਸਪਤਾਲ ਕੋਲ।
ਅੱਛਾ ਜੀ।
ਇਹਦੀ ਟੈਂਕੀ ਖਰਾਬ ਹੋ ਗਈ ਸੀ। ਇਹ ਕਹਿੰਦਾ ਮੈਂ ਚਾਚੇ ਕੋਲ ਜਾ ਕੇ ਆਇਆ। ਉੱਥੇ ਮੈਂ ਕਿਹਾ ਚਾਚੇ ਮੈਨੂੰ ਪੈਸੇ ਦੇ ਦੇ ਥੋੜ੍ਹੇ ਜਿਹੇ। ਉਹ ਕਹਿੰਦਾ ਮੇਰੇ ਕੋਲ ਹੈ ਨਹੀਂ। ਇਹ ਘਰੇ ਆ ਗਿਆ, ਇਹਨੇ ਰੋਟੀ ਖਾਧੀ ਆ, ਕਹਿੰਦਾ ਮਾਤਾ ਮੈਂ ਜਾਂਦਾ। ਇਹ ਤਾਂ ਮਗਰ ਹੀ ਮੈਂ ਆ ਗਈ। ਮੈਨੂੰ ਨਹੀਂ ਪਤਾ ਵੀ ਦੁਨੀਆ 'ਚ ਗਿਆ ਜਾਂ ਨਹੀਂ ਗਿਆ, ਮੈਨੂੰ ਕੋਈ ਪਤਾ ਨਹੀਂ।
ਅੱਛਾ, ਤੇ ਝੀਲ 'ਚ ਛਾਲ ਮਾਰਤੀ ਫਿਰ?
ਝੀਲ 'ਚ ਜਦੋਂ ਮੈਂ ਆਈ ਹਾਂ, ਇੱਥੇ ਆ ਗਈ ਮੈਂ, ਇਹ ਛਾਲ ਮਾਰਤੀ, ਇਹਦਾ ਸਿਰ ਸਿਰ ਜਿੱਥੇ ਮੈਂ।
ਦੇਖੀ। ਅੱਛਾ, ਤੁਸੀਂ ਦੇਖਿਆ ਛਾਲ ਮਾਰਦੇ?
ਹਾਂ।
ਤੁਸੀਂ ਆਵਾਜ਼ ਹੀ ਮਾਰੀ, ਰੁਕ ਜਾ ਬੇਟਾ।
ਉਹ ਆਵਾਜ਼ਾਂ ਮਾਰੀਆਂ।
ਅੱਛਾ।
ਮੇਰੀ ਇੱਕ ਨਹੀਂ ਸੁਣੀ, ਇੱਕ ਨਹੀਂ ਸੁਣੀ।
ਵਿਆਹ ਸੀ, ਕੁਆਰਾ ਸੀ?
ਕੁਆਰਾ। ਹਾਏ।
ਆ ਕੇ ਪੁਲਿਸ ਆਈ, ਕੱਢ ਰਿਹਾ ਬਾਹਰ ਹੁਣ?
ਕੱਢੀ ਜਾਂਦੇ ਆ।
ਅੱਛਾ।
ਪੁੱਤ ਕੱਢ ਲੋ, ਕੁਛ ਕਰ ਲੋ, ਮੈਂ ਤਾਂ ਬੈਠਾ ਨਹੀਂ, ਮੈਂ ਤਾਂ ਬੈਠਾ ਨਹੀਂ।
ਚਾਚਾ ਕਹਿੰਦਾ ਵੀਰੇ ਦੁਕਾਨ ਤੇ ਨਹੀਂ, ਮਹੀਨਾ ਹੋ ਗਿਆ ਦੁਕਾਨ।
ਇੱਕੋ ਹੀ ਬੇਟਾ ਤੁਹਾਡੇ, ਹੋਰ ਵੀ ਹੈ ਜਵਾਕ?
ਦੋ ਸੀਗੇ, ਇੱਕ ਪਹਿਲਾਂ ਮਰ ਗਿਆ, ਇੱਕ ਵਿਚਾਰਾ, ਇੱਕ ਹੁਣ ਮੁੱਕ ਗਿਆ।
ਹੁਣ ਮੁੱਕ
ਕੱਲੀ ਆ ਹੁਣ?
ਕੱਲੀ ਕੱਲੀ ਰਹਿ ਗਈ।
ਹੋਈ ਬੋਤਲ ਪੀਏ।
ਕੁੜੀ ਕੋਈ ਨਹੀਂ ਸੀ?
ਕੁੜੀ ਵਿਆਹੀ ਆ।
ਅੱਛਾ, ਤੇ ਤੁਹਾਡਾ ਘਰ ਵਾਲਾ?
ਉਹ ਵੀ ਮੁੱਕ ਗਿਆ।
ਆਈ ਸੀ ਸਹਾਰਾ ਇੱਕ।
ਕੋਈ ਨਹੀਂ ਹੈ।
ਕਿਰਾਏ ਤੇ ਹੋਊ ਬੈਠੀ।
ਕਿਰਾਏ ਤੇ ਬੈਠੀ ਆ।
ਕਿੱਥੇ ਰਹਿੰਦੇ ਹੋ ਮਾਤਾ?
ਅਸੀਂ ਜੀਵਨ ਨਗਰ ਚ ਰਹਿੰਦੇ ਦੋ ਵਿੱਚ।
ਮਾਤਾ ਜੀ, ਦੁਖੀ ਕਿਉਂ ਸੀ ਮੁੰਡਾ? ਕਿਉਂ ਛਾਲ ਕਿਉਂ ਮਾਰੀ ਹੈ?
ਮੈਨੂੰ ਇਹ ਨਹੀਂ ਪਤਾ ਪੁੱਤ, ਮੈਨੂੰ ਕੁਛ ਨਹੀਂ ਦੱਸਿਆ।
ਛਾਲ ਕਿੱਥੋਂ ਮਾਰੀ ਹੈਗੀ?
ਆਏ ਨਹੀਂ ਹੁਣ ਭਾਜੀ, ਮੈਂ ਪਿਆ ਸੀਗਾ ਉਦੋਂ ਯਾਰ, ਅੱਖਾਂ ਬੰਦ ਕਰੀ ਪਿਆ।
ਆਵਾਜ਼ ਆਈ ਹੈ ਤੁਹਾਡੀ?
ਹਾਂ, ਆਵਾਜ਼ ਆਈ ਸੀ ਉਹਦੀ, ਪਾਣੀ ਦੀ ਆਵਾਜ਼ ਆਈ ਸੀ ਬਾਬਾ ਜਿਆਦੇ, ਉਹ ਛਾਲ ਮਾਰੀ।
ਦੇਖਿਆ ਵੀ ਛਾਲ ਮਾਰਦੇ?
ਨਹੀਂ, ਮੈਂ ਛਾਲ ਮਾਰਦੇ ਨਹੀਂ ਮੈਂ ਦੇਖਿਆ ਮੈਂ ਪੈ ਗਿਆ ਸੀ ਨਾ ਤਾਂ
ਤੇ ਫਿਰ ਦੱਸਿਆ ਜਰਾ, ਮਾਤਾ ਜੀ ਇੱਥੇ ਨਾਲ ਹੀ ਸੀ?
ਹਾਂ, ਮਾਤਾ ਨਾਲ ਹੀ ਸੀ ਉਹਦੇ।
ਕਿਸ ਤਰ੍ਹਾਂ ਦੇ ਹਾਲਾਤ ਸੀਗੇ? ਰੋ ਰਹੇ ਸੀਗੇ ਜੇ ਬੰਦਾ ਜੀ?
ਨਹੀਂ, ਰੋ ਤਾਂ ਨਹੀਂ ਰਿਹਾ, ਉਹ ਟੈਨਸ਼ਨ ਸੀ ਉਹਨੂੰ।
ਤੁਸੀਂ ਫੋਨ ਕੀਤਾ ਕਿਸੇ ਨੂੰ?
ਉਹਨੇ ਆਪਣੇ ਨਾਲ ਮੇਰਾ ਯਾਰ ਦੋਸਤ, ਉਹਨਾਂ ਨੇ ਫੋਨ ਕੀਤਾ।
ਕਿਹਨਾਂ ਨੇ ਕੀਤਾ ਫੋਨ?
ਉਹਨਾਂ ਆ ਬਾਬਾ ਜੀ ਆਏ ਜਿਹੜੇ ਸਹਾਰਾ ਬਿੱਲ ਵਾਲੇ।
ਸਹਾਰਾ ਸਰ ਆ ਗਈ ਪੁਲਿਸ ਨੂੰ ਟੀਮ ਆ ਗਈ?
ਹਾਂ, ਸਹਾਰਾ ਵਾਲੇ, ਸਹਾਰਾ ਵਾਲੇ ਉਹਨਾਂ ਨੇ। ਹਾਂ, ਆ ਗਏ ਟਾਈਮ ਸਿਰ ਆ ਗਏ।
ਤੇ ਸਾਨੂੰ ਹੁਣੇ ਇੰਟੀਮੇਸ਼ਨ ਆਈ ਸੀ ਵੀ ਕੋਈ ਕਰੀਬ 40 ਕੁ ਸਾਲ ਦਾ ਮੁੰਡਾ ਝੀਲ ਦੇ ਵਿੱਚ ਛਾਲ ਮਾਰ ਗਿਆ ਤੇ ਉਹਦੀ ਅਸੀਂ ਪੜਤਾਲ ਕਰਨ ਆਏ ਸੀ।
ਕੀ ਪਤਾ ਲੱਗਿਆ ਪਹਿਚਾਣ ਕਿੱਥੋਂ ਰਹਿਣ ਵਾਲਾ ਸੀ, ਕੀ ਕੌਣ ਸੀ?
ਪਹਿਚਾਣ ਇੱਕ ਵਾਰੀ ਪਤਾ ਲੱਗਿਆ ਵੀ ਸੰਦੀਪ ਸਿੰਘ ਸੀਗਾ, ਪੁੱਤਰ ਸਤਪਾਲ ਸਿੰਘ, ਵਾਸੀ ਗਲੀ ਨੰਬਰ 1 ਮਾਤਾ ਜੀਵੀ ਨਗਰ। ਇੱਕ ਵਾਰੀ ਸਾਨੂੰ ਇਹ ਨਹੀਂ ਪਤਾ ਲੱਗਿਆ।
ਕਾਰਨਾਂ ਦਾ ਪਤਾ ਲੱਗਿਆ ਸਰ, ਕਾਰਨ ਕੀ ਕਾਰਨ ਹੈ?
ਨਹੀਂ, ਕਾਰਨ ਦਾ ਵੀ ਇੱਕ ਵਾਰੀ ਨਹੀਂ ਪਤਾ ਲੱਗਿਆ। ਕੋਈ ਹੋ ਸਕਦਾ ਕੋਈ ਡਿਪਰੈਸ਼ਨ ਵਗੈਰਾ ਕਰਕੇ ਹੋਵੇ।
ਤੇ ਮਾਤਾ ਜੀ ਮਾਤਾ
ਹਜੇ ਕਰ ਰਹੇ ਹਾਂ, ਸਾਰਾ ਕਲੀਅਰ ਕਰ ਰਹੇ ਹਾਂ।
ਤੇ
ਕੋਈ ਕੰਮ ਵਗੈਰਾ ਦੱਸੇ ਕੀ ਕਰਦੇ ਸੀ?
ਕੰਮ ਇਹਦੀ ਕੋਈ ਵੈਲਡਿੰਗ ਵਗੈਰਾ ਦੀ ਦੁਕਾਨ ਸੀ ਇਹਦੀ, ਉਰੰਗ ਪੈਲਸ ਕੋਲ।
ਠੀਕ ਹੈ ਜੀ।
ਹਾਂ।
ਤੇ ਹੁਣ ਤੁਸੀਂ ਆਪਣਾ NDRF ਦੀ ਟੀਮ ਨੂੰ?
ਹਾਂਜੀ, ਬਸ NDRF team ਪਹੁੰਚ ਹੀ ਰਹੀ ਹੈ ਤੇ ਫਿਰ ਫਰਦਰ ਉਹ ਇਹਨਾਂ ਸਹਿਯੋਗ ਨਾਲ ਤੇ ਸਾਰਾ ਕੁਛ ਹੀ ਇਹਨੂੰ ਭਾਲਣ ਦੀ ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ।
ਕੀ ਲੋਕੇਸ਼ਨ ਕੀ ਹੈ, ਕਿੱਥੇ ਕਿਹੜੀ ਜਗ੍ਹਾ ਤੇ ਮਾਰੀ ਛਾਲ? ਲੋਕੇਸ਼ਨ ਕੀ ਹੈ ਜਿਹਦੇ ਛਾਲ ਮਾਰੀ ਹੈ?
ਕਿਵੇਂ? ਕਿਹਨਾਂ ਦੀ
ਕਿਹੜੀ ਜਗ੍ਹਾ ਜੀ ਹੈ?
ਲੋਕੇਸ਼ਨ ਉਹ ਬਸ ਝੀਲ ਦੇ ਸਾਹਮਣੇ ਜੀ।
ਨਹੀਂ, ਕਿਹੜੀ ਹੈ? ਜੋਗਰ ਪਾਰਕ ਦੇ ਵਿੱਚ?
ਅੱਛਾ, ਇੱਥੇ ਇਹ ਜੋਗਰ ਪਾਰਕ, ਹਾਂ, ਝੀਲ ਨੰਬਰ 3 ਜੋਗਰ ਪਾਰਕ।
ਜੋਗਰ ਪਾਰਕ।
ਹਾਂ।
ਤੇ ਹੋਰ ਸਹਾਰਾ ਵਾਲੇ ਵੀ ਆ ਰੱਖਿਆ ਜੀ?
ਹੈਂ?
ਸਹਾਰਾ ਦੀ ਟੀਮ ਆ ਰੱਖੀ ਹੈ?
ਹਾਂ, ਸਹਾਰਾ ਵੀ ਆਉਂਦੇ ਆ ਤੇ NDRF team ਬਸ ਗੇਟ ਤੇ ਪਹੁੰਚ ਗਈ ਹੈ। ਆਉਂਦੇ।
ਸਰ, ਇਹਨਾਂ ਦੀ ਜਿਹਦੇ ਆਪਣਾ ਜਿਹਨੇ ਮੁੰਡੇ ਛਾਲ ਉਹਦੀ ਮਾਂ ਵੀ ਇੱਥੇ ਬੈਠੀ ਹੈ?
ਹਾਂ, ਉਹਨੇ ਦਾਦੀ ਬੈਠੀ ਹੈ ਮੁੰਡੇ ਦੀ। ਦਾਦੀ ਬੈਠੀ।
ਦਾਦੀ ਉਹ ਕੀ ਕਹਿ ਰਹੀ ਹੈ?
ਬਸ ਉਹ ਵੀ ਕਹੇ ਵੀ ਬਿਮਾਰ ਵਗੈਰਾ ਸੀਗਾ। ਹਾਂ, ਤੇ ਬਾਕੀ ਜੋ ਉਹਨੇ ਸਟੇਜ ਇਸ ਟਾਈਮ ਅਸੀਂ ਇਹਨਾਂ ਪੁੱਛ ਨਹੀਂ ਸਕਦੇ।
ਹਾਂ,
ਹਾਂ, ਜੋ ਉਹਨੇ ਸਟੇਜ ਇੱਕ ਵਾਰੀ, ਹਾਂ, ਬਾਕੀ ਫਰਦਰ ਜਿਵੇਂ ਤੁਹਾਨੂੰ ਦੱਸਦਾ।
ਠਾਕੁਰ ਜੀ ਸਹਾਰਾ ਜਨ ਸੇਵਾ ਦਾ ਮੈਂਬਰ ਹੈ। ਅੱਜ ਸਾਡੇ ਪ੍ਰਧਾਨ ਸ਼੍ਰੀ ਵਿਜੇ ਗੋਇਲ ਜੀ ਨੂੰ 98552 33333 ਤੇ ਦੁਪਹਿਰੇ 3 ਵਜੇ ਸੂਚਨਾ ਪ੍ਰਾਪਤ ਹੋਈ ਸੀ ਕਿ 2 ਨੰਬਰ ਝੀਲ ਜੋਗਰਪੁਰ ਦੇ ਵਿੱਚ ਇੱਕ ਵਿਅਕਤੀ ਛਾਲ ਮਾਰ ਗਿਆ। ਮੌਕੇ ਤੇ ਸਹਾਰਾ ਜਨ ਸੇਵਾ ਟੀਮ ਪਹੁੰਚ ਗਈ ਸੀ। ਬਾਕੀ ਥਰਮਲ ਪੁਲਿਸ ਨੂੰ ਸੂਚਿਤ ਕਰ ਦਿੱਤਾ ਸੀ ਸਰ। ਥਰਮਲ ਪੁਲਿਸ ਮੌਕੇ ਤੇ ਆ ਗਈ ਹੈ ਸਰ। ਬਾਕੀ ਹਲੇ ਭਾਲ ਜਾਰੀ ਹੈ ਸਰ।
ਕਿੰਨਾ ਟਾਈਮ ਹੋ ਗਿਆ ਲੱਭਦੇ ਨੂੰ?
ਸਰ, 1.5 ਘੰਟਾ ਹੋ ਗਿਆ ਜੀ ਹਲੇ ਫਿਲਹਾਲ।
ਡੈਡ ਬੋਡੀ
3 ਵਜੇ ਸਾਨੂੰ ਸੂਚਨਾ ਮਿਲੀ ਸੀ, ਮੌਕੇ ਤੇ ਅਸੀਂ 5 ਮਿੰਟਾਂ 'ਚ ਪਹੁੰਚ ਗਏ ਸਰ। ਹਲੇ ਭਾਲ ਜਾਰੀ ਹੈ ਜੀ।
ਡੈਡ ਬੋਡੀ ਲੱਭੀ ਨਹੀਂ?
ਨਹੀਂ, ਡੈੱਡ ਬੋਡੀ ਹਲੇ ਸਰ ਲੱਭੀ ਨਹੀਂ।
ਤੇ NDRF ਦੀ ਟੀਮ ਵੀ ਆ ਰਹੀ?
NDRF ਦੀ ਸਰ ਇਹਨਾਂ ਨੇ ਥਰਮਲ ਪੁਲਿਸ ਨੇ ਸੂਚਨਾ ਦੇ ਦਿੱਤੀ ਹੈ, ਮੌਕੇ ਤੇ ਆ ਰਹੀ ਹੈ ਜੀ NDRF ਦੀ ਟੀਮ ਜੀ।
ਤੁਹਾਡੇ ਕਿੰਨੇ ਬੰਦੇ ਲੱਗੇ ਹੋਏ ਨੇ?
ਸਾਡੇ 4 ਮੈਂਬਰ ਲੱਗੇ ਹੋਏ ਆ ਜੀ, ਦੋ ਪਰਲੇ ਪਰਲੇ ਪਾਸੋਂ ਹੈ, ਦੋ ਇੱਧਰ ਲੱਗੇ ਹੋਏ ਆ ਜੀ।
ਕਿੰਨੀ ਦੇਰ ਤੋਂ ਭਾਲ ਜਾਰੀ ਕਰ?
ਸਰ, ਘੱਟੋ ਘੱਟ 1.5 ਘੰਟੇ ਤੋਂ ਭਾਲ ਜਾਰੀ ਹੈ ਜੀ।
ਇਹ ਕਿੰਨੀ ਕੁ ਡੂੰਘੀ ਹੈਗੀ ਹੈ ਜੀ ਮੈਨੂੰ?
ਸਰ, ਇਹ ਘੱਟੋ ਘੱਟ 15-20 ਫੀਟ ਡੂੰਘੀ ਹੈਗੀ ਹੈ ਜੀ, ਕਿਉਂਕਿ ਚਾਰੋਂ ਪਾਸੇ ਦੀ ਸੈਂਟਰ ਬਣਦਾ ਨਾ ਜੀ, ਚਾਰੋਂ ਪਾਸੋਂ ਟਿੱਪਰ ਹੈ ਇਹ।
ਹੂੰ।
ਥੱਲੇ ਬਹੁਤ ਐ ਲਾ ਲਓ ਵੀ ਅਸੀਂ ਕਿੰਨੀਆਂ ਕੁੰਡੀਆਂ ਮਾਰੇ ਸਰ, ਕੋਸ਼ਿਸ਼ ਪੂਰੀ ਕੀਤੀ ਹੈ। ਥੱਲੇ ਝਾੜੀਆਂ ਵਗੈਰਾ, ਗੰਦ ਵਗੈਰਾ ਸਰ ਬਹੁਤ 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 ਹੈ। ਸਾਨੂੰ ਥੋੜਾ ਜਿਹਾ ਮੁਸ਼ਕਿਲ ਆ ਰਹੀ ਹੈ, ਪਰ ਜਲਦ।
ਪਹਿਚਾਣ।